ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪਾਰਟੀ ਨੂੰ ਵੋਟ ਪਾਈਏ ਕਿ ਉਮੀਦਵਾਰ ਨੂੰ ਵੋਟ ਪਾਈਏ?
ਆਪਾਂ ਤਾਂ ਉਮੀਦਵਾਰ ਦੇਖ ਰਹੇ ਹਾਂ ਜੀ।
ਉਮੀਦਵਾਰ।
ਮੇਨ ਗੱਲ ਤਾਂ ਵੀ ਜਿਹੜਾ ਬੰਦਾ ਸਹੀ ਹੈਗਾ, ਕੰਮ ਕਰਾਉਣ ਵਾਲਾ ਬੰਦਾ ਵਾ।
ਉਸ ਬੰਦੇ ਨੂੰ ਚੁਣੋ ਜਿਹੜਾ ਆਪਣਾ ਮਹੱਲੇ ਦਾ ਵਿਕਾਸ ਕਰੇ ਜਾਂ ਅੱਗੇ ਤੋਂ ਆਉਣ ਦੀ ਉਮੀਦ ਰੱਖੇ ਆਪਾਂ ਨੂੰ।
ਆਪਣੇ ਹੱਥ 'ਚ ਹੈ ਕਿ ਆਪਾਂ ਕਿੱਦਾਂ ਦਾ ਲੀਡਰ ਚੂਜ਼ ਕਰਨਾ ਚਾਹੁੰਦੇ ਹਾਂ। ਤੇ ਜਿੱਦਾਂ ਕਿ ਮੈਂ ਕਹਿੰਦੀ ਹਾਂ ਕਿ ਆਪ- ਇਸ ਟਾਈਮ Ludhiana ਸਿਟੀ ਨੂੰ ਲੀਡਰ ਨਾਲ ਜ਼ਿਆਦਾ ਇੱਕ ਰਿਪਰੈਜ਼ੈਂਟੇਟਿਵ ਦੀ ਲੋੜ ਹੈ, ਇੱਕ ਵੌਇਸ ਦੀ ਲੋੜ ਹੈ, ਕਿਉਂਕਿ ਅ, ਆਪਣੇ ਬਹੁਤ ਮੁੱਦੇ ਨੇ ਇਹੋ ਜਿਹੇ ਜਿਹੜੇ ਅੱਜ ਤੱਕ ਅਸੈਂਬਲੀ ਤੱਕ ਪਹੁੰਚ ਨਹੀਂ ਪਾ ਰਹੇ। ਜੇ ਪਹੁੰਚ ਵੀ ਰਹੇ ਹੈ ਤਾਂ ਉਹਨਾਂ ਤੇ ਕੋਈ ਐਕਟ ਨਹੀਂ ਕਰ ਰਿਹਾ। ਤੇ ਮੈਂ ਸਾਰਿਆਂ ਨੂੰ ਬਸ ਇੱਕ ਅਪੀਲ ਕਰੂੰਗੀ ਕਿ ਜਦ ਵੀ ਵੋਟ ਪਾਣ ਨਿਕਲੋ, ਵੋਟ ਪਾਓ, ਬਹੁਤ ਸੋਚ ਸਮਝ ਕੇ ਵੋਟ ਪਾਓ, ਆਪਣੇ ਕੈਂਡੀਡੇਟਸ ਨੂੰ ਮੈਰਿਟ ਬੇਸਿਸ ਤੇ ਵੋਟ ਪਾਓ। ਬਹੁਤ ਜ਼ਰੂਰੀ ਹੈ ਇੱਕ ਪੜ੍ਹਿਆ ਲਿਖਿਆ ਇਨਸਾਨ ਤੁਹਾਡੇ ਸਾਹਮਣੇ ਖੜਾ ਹੋਵੇ।
ਪਰ ਸਰਕਾਰ ਨੂੰ ਕਰਨੇ ਚਾਹੀਦੇ ਸਾਰੇ ਕੰਮ ਜਿਹੜੇ ਹੈਗੇ ਆ। ਜੇ ਕੰਮ ਕੀਤੇ ਹੋਣ ਤੇ ਆਪੇ ਹੀ ਵੋਟ ਪੈਣੀ ਹੈ।
ਪਾਰਟੀ ਨੂੰ ਵੋਟ ਪਾ ਰਹੇ ਹੋ, ਉਮੀਦਵਾਰ ਨੂੰ ਵੋਟ?
ਇਹਦਾ ਜਿਹੜਾ ਉਮੀਦਵਾਰ ਚੰਗਾ ਹੋਏਗਾ, ਉਹਨੂੰ ਪਾਣੀ ਹਰ ਇੱਕ ਨੇ ਵੋਟ ਆਪਣੀ, ਜਿਹਨੂੰ ਪਾਣੀ ਪਾਓ, ਬਸ ਕ- ਕੰਮ ਕਰਨ ਵਾਲਾ ਬੰਦਾ ਹੋਵੇ ਬਸ।
Ludhiana ਦੇ ਵਿੱਚ ਹਲਕੀ ਪੱਛਮੀ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਉੱਥੇ ਹੀ ਲੋਕਾਂ ਦੇ ਵੱਲੋਂ ਆਪਣਾ ਮਤ ਦਾ ਦਾਨ ਦਿੱਤਾ ਜਾ ਰਿਹਾ ਵਾ। ਦੇਖ ਸਕਦੇ ਹੋ, ਸੀਨੀਅਰ ਸਿਟੀਜ਼ਨ ਜਿਹੜੇ ਕੀ ਹੈ ਆਪਣਾ ਅ, ਵੋਟ ਦੇ ਜਿਹੜਾ ਦੇ ਕੇ ਆ ਰਹੇ ਨੇ। ਹਾਲਾਂਕਿ ਲੋਕਾਂ ਦਾ ਇਹ ਕਹਿਣਾ ਹੈ ਕਿ ਅਸੀਂ ਅ, ਪਾਰਟੀ ਨੂੰ ਦੇਖ ਕੇ ਵੋਟ ਨਹੀਂ ਪਾਣੀ, ਅਸੀਂ ਅ, ਜਿਹੜੇ ਅ, ਜਿਹੜਾ ਕੈਂਡੀਡੇਟ ਹੈ ਜਾਂ ਕੋਈ ਅ, ਅ, ਉਮੀਦਵਾਰ ਹੈ ਜਾਂ ਕੋਈ ਇਨਸ- ਅ, ਉਹ ਉਮੀਦਵਾਰ ਆ, ਉਹਨੂੰ ਦੇਖ ਕੇ ਵੋਟ ਪਾਣੀ ਜੋ ਕਿ ਸਾਡੇ ਵਿਕਾਸ ਕਾਰਜ ਕਰਾ ਸਕੇ। ਤੇ ਅ, ਵੋਟ ਦੇਖ ਸਕਦੇ ਹੋ, ਵੋਟ ਇਹਨਾਂ ਨੇ ਪਾਈ ਹੈ। ਅ, ਵੋਟ ਅ, ਵੋਟ ਦਿਖਾਓ ਆਪਣੀ ਵੋਟ। ਵੋ- ਵੋਟ ਪਾਈ ਹੈ, ਵੋਟ ਪਾਣ ਆਏ ਨੇ। ਹਾਲਾਂਕਿ ਇਹਨਾਂ ਨੇ ਜਾਣਾ ਅੰਦਰ ਵੋਟ ਪਾਣ। ਕਿਹੜੇ ਕਿਹੜੇ ਮੁੱਦਿਆਂ ਤੇ ਤੁਸੀਂ ਵੋਟ ਪਾਓਗੇ? ਕਿਹੜੇ ਕਿਹੜੇ ਇੱਥੇ ਕੰਮ ਰਹਿੰਦੇ ਨੇ ਜਿਹੜੇ?
ਸਾਡੇ ਸਾਰੇ ਗਲੀਆਂ ਦੇ ਵਿਕਾਸ ਪੂਰੇ ਹੋ ਰਹੇ ਆ, ਸਾਨੂੰ ਕਿਸੇ ਦੀ ਲੋੜ ਨਹੀਂ ਹੈਗੀ। ਬਿਲਕੁਲ ਵਧੀਆ ਚੱਲ ਰਿਹਾ ਆਪਣਾ ਸਾਡਾ।
ਕਿੱਥੋਂ ਦੀ ਆਏ ਹੋ?
ਅਸੀਂ ਇੱਥੇ ਗੁਰਪ੍ਰੀਤ ਗੋਗੀ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਨਿਆ ਐਮਐਲਏ ਚੁਣੇ ਜਾ ਰਹੇ ਹਾਂ। ਬਿਲਕੁਲ ਉਹਨੇ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਕ੍ਰਿਸ਼ਨ ਨਗਰ ਹੀ ਹੈ ਨਾਲ ਹੀ। ਹਾਂਜੀ ਹਾਂਜੀ ਮਨਿੰਦਰ ਸਿੰਘ।
ਨਾਮ ਹੈ ਤੁਹਾਡਾ? ਅੱਛਾ, ਕਿੰਨੇ ਤੋਂ ਦੇਰ ਤੋਂ ਵੋਟ ਪਾਉਂਦੇ ਆ ਰਹੇ ਹੋ? ਕਿਉਂਕਿ ਪ- ਦੋ ਵਾਰੀ ਤਾਂ ਵਿਧਾਇਕ ਇੱਥੋਂ ਦੀ ਆਸ਼ੂ ਰਹਿ ਚੁੱਕੇ ਨੇ ਹਨਾ, ਉਸ ਤੋਂ ਬਾਅਦ ਗੁਰਪ੍ਰੀਤ ਗੋਗੀ।
ਬਿਲਕੁਲ ਬਿਲਕੁਲ।
ਹਨਾ, ਤੇ ਹੁਣ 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 ਕੀ ਹੁਣ ਕਿਹੜੇ ਅ, ਮੁੱਦੇ ਤੇ ਵੋਟ ਪਾਓਗੇ ਇਸ ਵਾਰ ਅੱਜ?
ਜਿਹੜੇ ਬੈਨੀਫਿਟ ਦੇਗਾ ਆਪਾਂ ਨੂੰ, ਉਹਦੇ ਐਗਰੀ ਹੋਵੇ ਆਪਣੇ। ਬਿਲਕੁਲ ਬਿਲਕੁਲ, ਹਾਂਜੀ।
ਤੇ ਉਹ- ਉਹ- ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹ ਅਪੀਲ ਕਰਾਂਗੇ, ਉਸ ਬੰਦੇ ਨੂੰ ਚੁਣੋ ਜਿਹੜਾ ਆਪਣਾ ਮਹੱਲੇ ਦਾ ਵਿਕਾਸ ਕਰੇ ਜਾਂ ਅੱਗੇ ਤੋਂ ਆਉਣ ਦੀ ਉਮੀਦ ਰੱਖੇ ਆਪਾਂ ਨੂੰ।
ਚਲੋ, ਇਹ ਇਹ ਸੀਨੀਅਰ ਸਿਟੀਜ਼ਨ ਨੇ, ਵੋਟ ਪਾ ਆਏ ਹੋ ਤੁਸੀਂ? ਦਿਖਾਓ ਕਿੱਥੇ ਵੋਟ ਪਾਈ ਹੈ। ਕੀ ਬਾਤ ਹੈ, ਕੀ ਬਾਤ ਹੈ, ਵੋਟ ਪਾ ਆਏ ਨੇ ਅੱਜ ਇਹ ਸੀਨੀਅਰ ਸਿਟੀਜ਼ਨ ਨੇ। ਕੀ ਨਾਮ ਹੈ ਤੁਹਾਡਾ?
ਅਮਰਜੀਤ ਕੌਰ।
ਕਿੱਥੇ ਰਹਿਣ ਵਾਲੇ ਹੋ?
ਅਸੀਂ ਇੱਥੇ ਗੋਬਿੰਦ ਨਗਰ, ਕ੍ਰਿਸ਼ਨਾ ਨਗਰ 'ਚ ਹੀ ਰਹਿਣ ਵਾਲੇ ਹਾਂ।
ਠੀਕ ਹੈ ਜੀ। ਤੇ ਕਿਹੜੇ ਮੁੱਦਿਆਂ ਤੇ ਤੁਸੀਂ ਵੋਟ ਪਾਈ ਅੱਜ?
ਅਸੀਂ ਜਿਹੜਾ ਕੋਈ ਮਤਲਬ ਜਿਹੜਾ ਕੋਈ ਸੁਧਾਰ ਕਰੂਗਾ ਆਪਾਂ, ਮਤਲਬ ਇਹ ਆ ਨਾ, ਸੁਧਾਰ ਹੋਣਾ ਚਾਹੀਦਾ ਆਪਣਾ ਮਹੱਲੇ ਦਾ ਵੀ, ਪੰਜਾਬ ਦਾ ਸਾਰਾ ਸੁਧਾਰ ਹੋਣਾ ਚਾਹੀਦਾ।
ਹਾਂਜੀ।
ਤੇ ਕਿਹੜੇ ਕਿਹੜੇ ਐਸੇ ਕਾਰਜ ਨੇ ਤੁਹਾਡੇ ਹਲਕੇ ਦੇ ਵਿੱਚ ਜੇ ਕੋਈ ਅੱਜ ਤੱਕ ਪੂਰੇ ਹੀ ਨਹੀਂ ਹੋਏ ਸਾਢੇ ਤਿੰਨ ਸਾਲ ਤੋਂ ਪਹਿਲਾਂ?
ਸਾਡੇ ਸਾਰੇ ਪੂਰੇ ਹੋਏ ਹੋਏ ਆ, ਗੋਗੀ ਜੀ ਨੇ ਸਾਰੇ ਕਰਾਏ ਹੋਏ ਆ ਪਹਿਲਾਂ।
ਹੂੰ।
ਹਾਂਜੀ।
ਅੱਛਾ, ਹੁਣ ਗੋਗੀ ਅ, ਅ, ਸਵਰਗੀ ਅ, ਗੁਰਪ੍ਰੀਤ ਬੱਸੀ ਗੋਗੀ ਜੀ ਤਾਂ ਚਲੋ ਹੁਣ ਮੌਤ ਹੋ ਗਈ ਹੈ ਨਾ, ਤੇ ਉਸ ਤੋਂ ਬਾਅਦ ਅ, ਵੱਖ-ਵੱਖ ਉਮੀਦਵਾਰ ਖੜੇ ਨੇ, ਪਾਰਟੀ ਨੂੰ ਦੇਖ ਕੇ ਵੋਟ ਪਾਓਗੇ, ਉਮੀਦਵਾਰ ਨੂੰ ਜਿਹੜੇ ਕੰਮ ਕਰਾਏਗਾ ਉਹਨੂੰ ਵੋਟ ਪਾਓਗੇ?
ਜਿਹਨੇ ਕੰਮ ਕਰਾਏ ਉਹਨੂੰ ਹੀ ਪਾਵਾਂਗੇ ਜੀ ਆਪਾਂ ਵੋਟ।
ਹੂੰ।
ਜਿਹਨੇ ਕੰਮ ਕਰਾਏ ਆ ਉਹ ਵੀ ਅੱਗੇ ਵੀ ਕਰਾਊਗਾ, ਜੇ ਨਹੀਂ ਕਰਾਊਗਾ ਫਿਰ ਦੇਖ ਲਾਂਗੇ ਆਪਾਂ।
ਹੂੰ। ਅੱਛਾ, ਜੇਕਰ ਗੱਲ ਕਰੀਏ ਸਾਢੇ ਤਿੰਨ ਸਾਲ ਹੋ ਗਏ ਨੇ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਤੇ ਹੁਣ ਜਿਮਨੀ ਚੋਣਾਂ ਆਈ ਹੈ, ਤੇ ਇੱਥੇ ਕਿਸ ਤਰ੍ਹਾਂ ਦਾ ਦੇਖਦੇ ਹੋ ਜਿਮਨੀ ਚੋਣਾਂ ਨੂੰ ਤੇ ਅ, ਕੀ ਕੀ ਸੁਧਾਰ ਹੁਣ ਤੱਕ ਹੋਏ ਸਾਢੇ ਤਿੰਨ ਸਾਲ ਤੋਂ?
ਸਾਡੇ ਸਾਰੇ ਲਾਈਟਾਂ ਲੱਗੀਆਂ ਹੋਈਆਂ, ਸੀਵਰੇਜ ਸਾਡੇ ਬਣੇ ਹੋਏ ਆ, ਸੜਕਾਂ ਸਾਡੀਆਂ ਸਾਰੀਆਂ ਬਣੀਆਂ ਹੋਈਆਂ ਨੇ, ਸਾਰੇ ਸਾਫ ਸਫਾਈ ਆ, ਸਾਰੇ ਪੂਰੀ ਹੁੰਦੀ ਆ। ਹਾਂਜੀ।
ਲਾਅ ਐਂਡ ਆਰਡਰ ਦੀ ਗੱਲ ਕਰੀਏ, ਲਾਅ ਐਂਡ ਸਥਿਤੀ ਕਿਸ ਤਰ੍ਹਾਂ ਦੀ ਹੈ ਤੁਹਾਡੇ ਮਹੱਲੇ 'ਚ?
ਠੀਕ ਆ ਜੀ ਸਾਰੇ।
ਠੀਕ ਹੈ।
ਹਾਂਜੀ।
ਠੀਕ ਹੈ, ਅੱਜ ਅੰਦਰ ਸੁਵਿਧਾ ਕਿਸ ਤਰ੍ਹਾਂ ਦੀ ਹੈ?
ਅੰਦਰ ਵੀ ਠੀਕ ਆ, ਸ਼ਾਂਤੀ ਆ।
ਠੀਕ ਹੈ, ਪਾਣੀ ਵਗੈਰਾ ਪੁੱਛਿਆ ਤੁਹਾਨੂੰ?
ਹਾਂਜੀ।
ਸੀਨੀਅਰ ਸਿਟੀਜ਼ਨ ਹੋ ਤੁਸੀਂ?
ਹਾਂਜੀ ਹਾਂਜੀ।
ਕੋਈ ਦਿੱਕਤ ਤਾਂ ਨਹੀਂ ਹੋਈ ਆਉਣ ਜਾਣ 'ਚ?
ਨਹੀਂ, ਕੋਈ ਦਿੱਕਤ ਨਹੀਂ ਹੋਈ ਜੀ।
ਕੋਈ ਦਿੱਕਤ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਗੁਰਮੇਲ ਸਿੰਘ।
ਗੁਰਮੇਲ ਜੀ, ਅ, ਪੱਛਮੀ ਹਲਕੇ ਦੇ ਵਿੱਚ ਵੋਟਾਂ ਨੇ, ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਵੀ ਸਾਡਾ ਸਾਰਾ ਸੁਧਾਰ ਆ। ਸਾਡੇ ਗੋਗੀ ਐਮਐਲਏ ਸੀਗੇ, ਉਹਨਾਂ ਨੇ ਸਾਰਾ ਕੁਝ ਕੀਤਾ ਹੋਇਆ। ਸੜਕਾਂ ਵੀ ਸਾਡੇ ਸਾਫ਼ ਸੁਥਰੀਆਂ, ਬੱਤੀਆਂ ਵੀ ਲੱਗੀਆਂ, ਸੀਵਰੇਜ ਵੀ ਸਾਫ਼ ਆ, ਵਧੀਆ ਕੰਮ ਚੱਲ ਰਿਹਾ ਵਾ। ਉਹ ਸਾਡੀ ਗੱਲ ਗਿਆਨ ਦੀ ਸੁਣਦੇ ਵੀ ਸੀਗੇ, ਬਿਠਾਉਂਦੇ ਵੀ ਸੀ, ਪਾਣੀ ਵੀ ਚਾਹ ਵੀ ਪਿਲਾਉਂਦੇ ਸੀਗੇ।
ਤੇ ਹੁਣ ਅ, ਕਿਸ ਤਰ੍ਹਾਂ ਨੁਮਾਇੰਦਾ ਉਮੀਦਵਾਰ ਚਾਹੁੰਦੇ ਹੋ ਤੁਸੀਂ?
ਜਿਹੜਾ ਕੰਮ ਕਰਨ ਵਾਲਾ ਹੋਵੇ ਜੀ।
ਹੂੰ ਸੁਧਾਰ ਕਿਸ ਤਰ੍ਹਾਂ ਦੇ ਨੇ ਤੁਹਾਡੇ ਹਲਕੇ 'ਚ?
ਸਾਡੇ ਬਹੁਤ ਵਧੀਆ ਜੀ।
ਅੱਛਾ, ਸਾਢੇ ਤਿੰਨ ਸਾਲ ਹੋ ਗਏ ਹਨਾ, ਤੇ ਹੁਣ ਜਿਮਨੀ ਚੋਣਾਂ ਵੈਸਟ ਹਲਕੇ 'ਚ ਹੋ ਰਹੀਆਂ ਨੇ, ਉਮੀਦਵਾਰ ਅ, ਪਾਰਟੀ ਦਾ ਚੁਣਨਾ ਚਾਹੋਗੇ ਜਾਂ ਆਪਣਾ ਉਮੀਦਵਾਰ ਚੁਣਨਾ ਚਾਹੋਗੇ?
ਪਾਰਟੀ ਦਾ ਜੀ।
ਪਾਰਟੀ ਦਾ ਚੁਣਨਾ ਚਾਹੋਗੇ?
ਹਾਂਜੀ।
ਚਲੋ ਠੀਕ ਹੈ। ਇਹ ਸਨ ਸੀ ਕਿ ਸੀਨੀਅਰ ਸਿਟੀਜ਼ਨ ਜਿਨ੍ਹਾਂ ਦੇ ਕਹਿਣਾ ਕਿ ਅ, ਪਾਰਟੀ ਨੂੰ ਦੇਖ ਕੇ ਵੋਟ ਨਹੀਂ ਪਾਈ ਜਾਏਗੀ, ਕੰਮਾਂ ਨੂੰ ਦੇਖ ਕੇ ਵੋਟ ਪਾਈ ਜਾਏਗੀ। ਫਿਲਹਾਲ ਤਮਾਮ ਤਸਵੀਰਾਂ ਨੇ, ਤੁਹਾਨੂੰ ਦੱਸ ਦਈਏ ਕਿ ਪਰਉਪਕਾਰ ਸਿੰਘ ਘੁੰਮਣ ਜੋ ਕਿ ਸ਼੍ਰੋਮਣੀ Akali ਦਲ ਦੇ ਉਮੀਦਵਾਰ ਨੇ, ਉਹ ਇੱਥੇ ਥੋੜ੍ਹੇ ਸਮੇਂ ਦੇ ਵਿੱਚ ਇੱਥੇ ਪਹੁੰਚ ਰਹੇ ਨੇ, ਆਪਣਾ ਮਤਦਾਨ ਦੇਣਗੇ। ਇੱਥੇ ਆ ਕੇ ਮਤਦਾਨ ਦੇਣ ਤੋਂ ਬਾਅਦ ਤੇ ਅ, ਪ੍ਰੈਸ ਦੇ ਨਾਲ ਵੀ ਸੰਬੋਧਿਤ ਹੋਣਗੇ। ਹਾਲਾਂਕਿ ਅ, ਜਿਹੜੇ ਜਿਹੜੇ ਵਿਕਾਸ ਕਰ ਰਹੇ ਨੇ, ਕਈਆਂ ਦਾ ਕਹਿਣਾ ਹੈ ਕਿ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਕਈਆਂ ਦਾ ਕਹਿਣਾ ਹੈ ਕਿ ਇੱਥੇ ਅ, ਸੀਵਰੇਜ ਅਤੇ ਪਾਣੀ ਭਰ ਜਾਂਦਾ ਵਾ। ਹਾਲਾਂਕਿ ਵੈਸਟ ਹਲਕਾ ਵਾ, ਪੜ੍ਹਿਆ ਲਿਖਿਆ ਦਾ ਇਲਾਕਾ ਵਾ, ਕਾਫੀ ਪੜ੍ਹੇ ਲਿਖੇ ਇਲਾਕਾ ਵਾ, ਤੇ ਅ, ਕਈਆਂ ਲੋਕਾਂ ਕਹਿੰਦਾ ਕਿ ਵੈਸਟ ਹਲਕੇ ਤੋਂ ਹੀ ਜਿਹੜੀ ਕੀ ਹੈ ਇੱਥੇ Ludhiana ਸ਼ਹਿਰ ਜਿਹੜੀ ਕਿ ਆਮਦਨੀ ਇੱਥੋਂ ਹੁੰਦੀ ਜ਼ਿਆਦਾ ਹੁੰਦੀ ਹੈ। ਅ, ਕਾਫੀ ਅ, ਇੱਥੇ ਬਿਜ਼ਨਸਮੈਨ ਲੋਕ ਇੱਥੇ ਰਹਿੰਦੇ ਨੇ ਤੇ ਕਾਫੀ ਅ, ਅ, ਜੇਕਰ ਗੱਲ ਕਰ ਲਈਏ, ਲੋਕਾਂ ਦਾ ਇਹ ਵੀ ਕਹਿਣਾ ਕਿ ਇੱਥੇ ਡਿਵੈਲਪਮੈਂਟ ਹੋਣੀ ਹਾਲੀ ਬਾਕੀ ਹੈ, ਕਿਉਂਕਿ ਅ, ਤੇ ਹੋਰ ਵੀ ਜਿਹੜੇ ਜਿਹੜੇ ਵਿਕਾਸ ਕਾਰਜ ਰੁਕੇ ਹੋਏ ਨੇ, ਉਹ ਵੀ ਹੋਣੇ ਹਜੇ ਜਿਹੜੇ ਕੀ ਹੈ ਬਾਕੀ ਨੇ ਆ ਦੇ। ਹਾਲਾਂਕਿ ਫਿਲਹਾਲ ਦੀ ਘੜੀ ਪਰਉਪਕਾਰ ਸਿੰਘ ਘੁੰਮਣ ਵੀ ਇੱਥੇ ਆਣਗੇ ਤੇ ਆਪਣਾ ਮਤਦਾਨ ਜਿਹੜੇ ਕੀ ਹੈ ਦੇਣਗੇ। ਵੋਟ ਪਾ ਲਈ ਤੁਸੀਂ?
ਹਾਂਜੀ ਭਾਜੀ।
ਅ, ਕੀ ਕੀ ਨਾਮ ਹੈ ਤੁਹਾਡਾ?
ਭਾਜੀ, ਮੈਂ ਲੇਟ ਹੋ ਰਿਹਾ ਆਫਿਸ, ਪਲੀਜ਼ ਪਲੀਜ਼, ਮੈਂ ਲੇਟ ਹੋ ਰਿਹਾ ਆਫਿਸ।
ਚਲੋ, ਲੇਟ ਹੋ ਰਹੇ ਨੇ ਅ, ਤਾਂ ਕਰਕੇ ਅ, ਜਿਹੜਾ ਕੀ ਹੈ ਇਹਨਾਂ ਨੇ ਆਪਣਾ ਮਤਾ ਮਤ ਦਾ ਦਾਨ ਦੇਤਾ ਵਾ। ਤੇ ਹੁਣ ਅ, ਲੋਕਾਂ ਦੇ ਵੱਲੋਂ ਸਵੇਰੇ ਸਵੇਰੇ ਲਗਾਤਾਰ ਜਿਹੜੇ ਕੀ ਹੈ ਇੱਥੇ ਪੁਲਿਸ ਸਟੇਸ਼ਨ ਤੇ ਆ ਕੇ ਆਪਣਾ VOTING ਜਿਹੜੀ ਕੀ ਹੈ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ। ਅ, ਲੋਕ ਲਗਾਤਾਰ ਆਪਣਾ ਮਤ ਦਾ ਦਾਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸੀਨੀਅਰ ਸਿਟੀਜ਼ਨ ਨੇ, ਵੋਟ ਪਾਏ ਸਰ?
ਹਾਂਜੀ, ਪਾਤੀ।
ਦਿਖਾਈਓ ਵੋਟ ਕਿੱਥੇ ਹੈ? ਇਹ ਇਦਾਂ ਕਰਕੇ ਦਿਖਾਈਓ। ਆ ਦੇਖ ਸਕਦੇ ਹੋ ਕਿ ਵੋਟ ਪਾਈ ਹੈ। ਤੇ ਕਿਹੜੇ ਕਿਹੜੇ ਮੁੱਦਿਆਂ ਤੇ ਤੁਸੀਂ ਅੱਜ ਇਸ ਪੱਛਮੀ ਹਲਕੇ ਤੋਂ ਵੋਟ ਪਾਈ ਹੈ?
ਮੁੱਦੇ ਤਾਂ ਮੈਂ ਹੁਣ ਪਹਿਲਾਂ ਉਹ ਦੱਸਿਆ ਵਾ ਵੀ ਤਿੰਨ ਹੀ ਮੁੱਦੇ ਆ ਮੇਨ ਤਾਂ, ਜਿਹੜੇ ਸਭ ਤੋਂ ਜ਼ਰੂਰੀ ਆ, ਹਰੇਕ ਬੰਦੇ ਲਈ ਜ਼ਰੂਰੀ ਆ, ਇਕੱਲੀ ਮੇਰੇ ਲਈ ਨਹੀਂ।
ਹੂੰ ਹੂੰ
ਸਿੱਖਿਆ, ਸਿਹਤ ਤੇ ਸੁਰੱਖਿਆ, ਮੈਂ ਤਿੰਨ ਮੇਨ ਮੁੱਦੇ ਹੋਣੇ ਚਾਹੀਦੇ ਆ ਬਸ।
ਹੂੰ ਹੂੰ ਅੱਛਾ, ਗੱਲ ਕਰ ਲਈਏ ਸਾਢੇ ਤਿੰਨ ਸਾਲਾਂ ਦੇ ਵਿੱਚ ਕਿਹੜੇ ਐਸੇ ਵ- ਵਿਕਾਸ ਕਰ ਰਹੇ ਹੋਏ, ਕਿਹੜੀ ਐਸੀ ਸੁਰੱਖਿਆ ਤੁਹਾਡੇ ਤੇ ਅ, ਤੁਹਾਨੂੰ ਅ, ਦਿੱਤੀ ਗਈ ਹੈ ਸਰਕਾਰ ਦੇ ਵੱਲੋਂ ਜਾਂ ਅ, ਹੋਰ ਵੱਲੋਂ ਕਿ ਜੇ ਜਿਹੜੀ ਪਬਲਿਕ ਨੂੰ ਪਰੇਸ਼ਾਨੀ ਹੋ ਰਹੀ ਸੀ?
ਇਹ ਤਾਂ ਹੁਣ ਸਭ ਨੂੰ ਹਾਲਾਤ ਪਤਾ ਹੀ ਆ ਕਿਸ ਤਰ੍ਹਾਂ ਦੇ ਹੈਗੇ ਆ, ਕਿੱਦਾਂ ਦਾ ਨਹੀਂ ਹੈ।
ਹੂੰ ਅੱਛਾ ਜੀ, ਤੇ ਅ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪਾਰਟੀ ਨੂੰ ਵੋਟ ਪਾਈਏ ਕਿ ਉਮੀਦਵਾਰ ਨੂੰ ਵੋਟ ਪਾਈਏ?
ਹੂੰ ਆਪਾਂ ਤਾਂ ਉਮੀਦਵਾਰ ਹੀ ਦੇਖ ਰਹੇ ਆ ਜੀ।
ਉਮੀਦਵਾਰ
ਮੇਨ ਗੱਲ ਤਾਂ ਵੀ ਜਿਹੜਾ ਬੰਦਾ ਸਹੀ ਹੈਗਾ, ਕੰਮ ਕਰਾਉਣ ਵਾਲਾ ਬੰਦਾ ਵਾ, ਉਹਨੂੰ ਵੋਟ ਪਾਈ।
ਹੂੰ ਤੇ ਗੱਲ ਕਰ ਲਈਏ ਅ, ਅ, ਸਿੱਖਿਆ ਦੀ, ਅ, ਹਸਪਤਾਲਾਂ ਦੀ, ਗਾਰਡਨਾਂ ਦੀ ਤੇ ਹੋਰ ਵੀ ਜਿਹੜੇ ਡਿਵੈਲਪਮੈਂਟ ਦੇ ਵਿਕਾਸ ਕਰ ਰਹੇ ਹੁੰਦੇ ਨੇ ਉਹਨਾਂ ਦੀ, ਕਿਸ ਤਰ੍ਹਾਂ ਦੇ ਹਾਲਾਤ ਨੇ ਪੱਛਮੀ ਇਲਾਕੇ 'ਚ?
ਹੂੰ ਹੂੰ ਮੈਨੂੰ ਕੋਈ ਖਾਸ ਸੁਧਾਰ ਨਜ਼ਰ ਨਹੀਂ ਆ ਰਿਹਾ, ਉਹ ਤਕਰੀਬਨ ਉਹੋ ਜਿਹੀ ਆ ਜਿਹੋ ਜਿਹੇ ਪਹਿਲਾਂ ਸੀ।
ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਜੇ ਰਾਤ ਨੂੰ ਸੁਰੱਖਿਆ ਬਲ ਕਿੱਦਾਂ ਦੇ ਨੇ?
ਹੂੰ ਉਹ ਤਾਂ ਹੁਣ ਸਭ ਨੂੰ ਪਤਾ ਹੀ ਹੈ ਹਾਲਾਤ ਕਿਸ ਤਰ੍ਹਾਂ ਦੇ ਚੱਲ ਰਹੇ ਆ, ਡਰ ਤਾਂ ਹਰੇਕ ਬੰਦੇ ਦਾ ਹੈਗਾ ਹੀ ਆ।
ਫਿਰ ਵੀ ਦੱਸਣਾ। ਹੂੰ ਚਲੋ, ਕਿਸ ਮੁੱਦਿਆਂ ਤੇ ਹੁਣ ਤੁਸੀਂ ਵੋਟ ਪਾ ਕੇ ਆਏ ਹੋ?
ਹੂੰ ਹੂੰ ਵੋਟ ਤਾਂ ਇਹ ਡਿਵੈਲਪਮੈਂਟ ਦੇ ਆਧਾਰ ਤੇ ਹੀ ਪੈਣੀ ਆ ਵੋਟ ਤਾਂ ਹੁਣ।
ਵਿਕਾਸ ਕਾਰਜ ਜੀ।
ਹਾਂ ਹਾਂ, ਬਸ ਬਸ।
ਚਲੋ, ਸੋ ਬਿਲਕੁਲ ਲੋਕਾਂ ਦੇ ਵੱਲੋਂ ਵਿਕਾਸ ਕਾਰਜ ਦੇ ਉੱਤੇ ਜਿਹੜਾ ਵੋਟ ਅ, ਪਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਤਮਾਮ ਤਸਵੀਰਾਂ ਤੁਹਾਨੂੰ ਅੰਦਰਲੀਆਂ ਦਿਖਾਵਾਂਗਾ ਕਿ ਅ, ਲੋਕ ਜਿਹੜੇ ਕੀ ਆ ਅੰਦਰ ਵੋਟ ਪਾਉਂਦੇ ਵੀ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੀਨੀਅਰ ਸਿਟੀਜ਼ਨ ਵੋਟ ਪਾ ਜਾਂਦੀ, ਏਦਾਂ ਕਰ ਦਿਓ, ਵੋਟ ਪਾ ਕੇ ਆਏ ਨੇ। ਦੇ ਦੇਖ ਸਕਦੇ ਹੋ ਤਸਵੀਰਾਂ 'ਚ ਲੋਕ ਜਿਹੜੇ ਕੀ ਆ ਵੱਖ-ਵੱਖ ਅ, ਆਪਣੇ ਅ, ਜਿਹੜੇ ਨੁਮਾਇੰਦਾ ਉਮੀਦਵਾਰ ਨੇ ਆਪਣੇ ਜਿਹੜੇ ਵਿਕਾਸ ਕਾਰਜ ਕਰਾ ਕੇ ਉਹਨਾਂ ਨੂੰ ਜਿਹੜੇ ਕਿ ਵੋਟ ਪਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਅ, ਪਰਉਪਕਾਰ ਸਿੰਘ ਘੁੰਮਣ ਆਮ ਆਦਮੀ ਪਾਰਟੀ ਤੋਂ, ਸੰਜੀਵ ਅਰੋੜਾ ਅ, ਕਾਂਗਰਸ ਤੋਂ, ਭਾਰਤ ਭੂਸ਼ਣ ਆਸ਼ੂ, ਜੀਵਨ ਗੁਪਤਾ ਤੇ ਹੋਰ ਵੀ ਤਮਾਮ ਜਿਹੜੇ ਆਜ਼ਾਦ ਪਾਰਟੀ ਤੋਂ ਉਮੀਦਵਾਰ ਖੜੇ ਨੇ ਤੇ ਲੋਕ ਵੱਖ-ਵੱਖ ਅ, ਤੇ ਲੋਕ ਦਾ ਕਹਿਣਾ ਹੈ ਕਿ ਇਹ ਜਿਹੜੇ ਅ, ਜਿਹੜੇ ਵਿਕਾਸ ਕਾਰਜ ਜਿਹੜੇ ਰੁਕੇ ਹੋਏ ਨੇ, ਵਿਕਾਸ ਕਾਰਿਆਂ ਨੂੰ ਹੀ ਅਸੀਂ ਜਿਹੜੇ ਕੀ ਹੈ ਵੋਟ ਪਾਵਾਂਗੇ। ਜਿਹੜਾ ਵਿਕਾਸ ਸਾਡੇ ਇਲਾਕੇ ਦੇ ਕਰਾਏਗਾ, ਅਸੀਂ ਉਹਨੂੰ ਵਿਕਾਸ ਅ, ਅਸੀਂ ਉਹਨੂੰ ਹੀ ਵੋਟ ਜ਼ਰੂਰ ਪਾਵਾਂਗੇ। ਹਾਲਾਂਕਿ ਅ, ਜੇਕਰ ਗੱਲ ਕਰੀਏ ਸਾਢੇ ਤਿੰਨ ਸਾਲਾਂ ਦੀ, ਤੇ ਸਾਢੇ ਤਿੰਨ ਸਾਲਾਂ ਦੇ ਵਿੱਚ ਲੋਕਾਂ ਦੇ ਵੱਲੋਂ ਕਹਿਣਾ ਕਿ ਕੋਈ ਵੀ ਕੋਈ ਖਾਸ ਵਿਕਾਸ ਨਹੀਂ ਹੋਇਆ ਹੈਗਾ ਪੱਛਮੀ ਇਲਾਕੇ ਦੇ ਵਿੱਚ। ਹਾਲਾਂਕਿ ਅ, ਇੱਥੋਂ ਦੀ ਅ, ਜਿਹੜੇ ਗੁਰਪ੍ਰੀਤ ਗੋਗੀ ਸੀਗੇ, ਤੁਹਾਨੂੰ ਬਾਰ-ਬਾਰ ਦੱਸ ਰਹੇ ਹਾਂ ਕਿ ਇੱਥੋਂ ਗੁਰਪ੍ਰੀਤ ਗੋਗੀ ਇੱਥੋਂ ਉਮੀਦਵਾਰ ਐਲਾਨੇ ਗਏ ਸੀਗੇ ਦੋ ਹਜ਼ਾਰ ਬਾਈ ਦੇ ਵਿੱਚ। ਸੰਗੀ ਸੰਗਿਸ ਪਰਿਸਥਿਤੀਆਂ ਦੇ ਵਿੱਚ ਗੋਲੀ ਲੱਗਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਮੌਤ ਲੱਗ ਮੌਤ ਹੋਣ ਤੋਂ ਬਾਅਦ ਉਸ ਤੋਂ ਬਾਅਦ ਪਾਰਟੀ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਇਹ ਵਿਧਾਨ ਸਭਾ ਜਿਮਨੀ ਚੋਣਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ, ਤੇ ਉਸ ਤੋਂ ਬਾਅਦ ਵੱਖ-ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਖੜਾਏ, ਚੋਣ ਪ੍ਰਚਾਰ ਹੋਇਆ। ਚੋਣ ਪ੍ਰਚਾਰ ਤੋਂ ਬਾਅਦ ਅ, ਚੋਣ ਪ੍ਰਚਾਰ ਜਦੋਂ ਅ, ਥੰਮ ਜਾਂਦਾ ਵਾ ਤੇ ਉਸ ਤੋਂ ਬਾਅਦ ਅ, ਤਿਆਰੀਆਂ ਜਿਹੜੀਆਂ VOTING ਦੀਆਂ ਕੀਤੀ ਜਾਂਦੀਆਂ ਨੇ। ਅ, ਵੱਖ-ਵੱਖ ਈਵੀਐਮ ਮਸ਼ੀਨਾਂ ਫੜਾਈਆਂ ਜਾਂਦੀਆਂ ਸਰਕਾਰੀ ਮੁਲਾਜ਼ਮਾਂ ਨੂੰ, ਤੇ ਉੱਥੇ ਪੋਲਿੰਗ ਸਟੇਸ਼ਨ ਤੇ ਅ, ਉੱਥੇ ਅ, ਮੁਲਾਜ਼ਮਾਂ ਨੂੰ ਤੈਨਾਤ ਕੀਤਾ ਜਾਂਦਾ ਹੈ। ਤੇ ਉਹ- ਉਸ ਤੋਂ ਬਾਅਦ ਉੱਨੀ ਜੂਨ ਆਉਂਦੀ ਹੈ। ਉੱਨੀ ਜੂਨ ਤੋਂ ਉੱਨੀ ਜੂਨ ਦੇ ਵਿੱਚ ਜਿਹੜੇ ਕੀ ਹੁੰਦਾ ਵਾ ਕਿ ਹ- ਹਰ ਇੱਕ ਨੂੰ ਹਰ ਇੱਕ ਨੂੰ ਇੰਤਜ਼ਾਰ ਹੁੰਦਾ ਵਾ। ਜੇਕਰ ਗੱਲ ਕਰੀਏ ਪੰਜਾਬ ਦੀ, ਪੰਜਾਬ ਦੀ ਨਜ਼ਰ ਪੂਰੀ Ludhiana ਦੀ ਪੱਛਮੀ ਵਿਧਾਨ ਸਭਾ ਜਿਮਨੀ ਚੋਣਾਂ ਤੇ ਟਿਕੀ ਹੋਈ ਹੈ। ਉਹ ਨੁਮਾਇੰਦਾ ਉਮੀਦਵਾਰ ਅ, ਦੇ ਅ, ਅ, ਸ਼੍ਰੋਮਣੀ Akali ਦਲ ਤੋਂ ਜਿਹੜੇ ਅ, ਲੀਡਰ ਇੱਥੇ ਪਹੁੰਚੇ ਨੇ, ਅ, ਗੱਲਬਾਤ ਵੀ ਕਰਾਂਗੇ। ਅਮਰ ਚਾਵਲਾ ਸਾਹਿਬ, ਕੀ ਕਹਿਣਾ ਚਾਹੋਗੇ?
ਇੱਕ ਮਿੰਟ ਘੁੰਮਣ ਆ ਗਿਆ,
ਅੱਜ
ਘੁੰਮਣ ਸਾਹਿਬ,
ਇੱਕ
ਇੱਥੇ ਪਹੁੰਚੇ ਹੋ,
ਹਾਂਜੀ।
ਮਿੰਟ ਘੁੰਮਣ ਆ ਗਿਆ, ਕਰ ਲਈ ਉਹਨੂੰ ਇੱਕ ਮਿੰਟ।
ਹੈਂ, ਕੀ ਕਹਿਣਾ ਚਾਹੋਗੇ?
ਇਹ ਚੋਣਾਂ ਵਿੱਚ ਬਹੁਤ ਸ- ਹੱਕ ਤੇ ਸੱਚ ਦੀ ਗੱਲ ਹੋਣੀ ਹੈ।
ਜੀ ਜੀ, ਥੋੜਾ ਜਿਹਾ ਉਧਰ ਉਧਰ ਜੀ।
ਸਰਦਾਰ ਪਰਉਪਕਾਰ ਸਿੰਘ ਘੁੰਮਣ ਨੇ ਹੱਕ ਸੱਚ ਦੀ ਲੜਾਈ ਲੜੀ ਹੈ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਕਾਂਗਰਸ ਦਾ ਮੁੱਦਾ ਆਸ਼ੂ ਨੂੰ ਕਰਪਸ਼ਨ ਦੇ ਕੇਸਾਂ ਚੋਂ ਬਚਾਉਣਾ, ਕਿ ਆਮ ਪਾਰਟੀ ਦਾ ਮੁੱਦਾ ਕੇਜਰੀਵਾਲ ਨੂੰ ਰਾਜ ਸਭਾ ਪਹੁੰਚਾਉਣਾ, ਬੀਜੇਪੀ ਦਾ ਕੋਈ ਮੁੱਦਾ ਹੀ ਨਹੀਂ, ਬਲਕਿ ਮਹਿੰਗਾਈ ਤੇ ਹੋਰ ਮਸਲਿਆਂ ਤੇ ਲੋਕ ਬੜੇ ਪਰੇਸ਼ਾਨ ਹੈ।
ਹੂੰ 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 ਹੂੰ
ਜਦੋਂ ਕਿ ਪਰਉਪਕਾਰ ਸਿੰਘ ਘੁੰਮਣ ਜਿਹੜਾ ਉਹ ਇਨਸਾਫ ਦੀ ਲਈ ਲੜਾਈ ਲੜੀ ਆ ਤੇ ਉਹ ਜਿੱਤੇਗਾ।
ਧੰਨਵਾਦ ਚਾਵਲਾ ਸਾਹਿਬ। ਪਰਉਪਕਾਰ ਸਿੰਘ ਘੁੰਮਣ ਸ਼੍ਰੋਮਣੀ Akali ਦਲ ਦੇ ਉਮੀਦਵਾਰ ਪਹੁੰਚ ਚੁੱਕੇ ਨੇ, ਗੱਲਬਾਤ ਕਰਾਂਗੇ।
ਘਰ ਹੈ, ਮੇਰਾ ਆਪਣਾ ਬੂਥ ਹੈ ਤੇ ਅੱਜ ਜਿਹੜੀ ਵੋਟ ਪਾਉਣਾ ਹੈ, ਮੇਰਾ ਸੁਭਾਅ ਇੱਥੇ ਇਹ ਇਲਾਕੇ 'ਚ ਮੈਂ ਸਭ ਦਾ ਧੰਨਵਾਦ ਕਰਦਾ ਕਿਉਂਕਿ ਬੜਾ ਅੱਛਾ ਰਿਸਪੌਂਸ ਮਿਲ ਰਿਹਾ ਹੈਗਾ, ਸਾਰੇ ਬਹੁਤ ਅੱਛਾ ਲੱਗ ਰਿਹਾ ਹੈਗਾ। ਔਰ ਵੋਟ ਪਾਉਣ ਦਾ ਅੱਜ ਜਿਹੜਾ ਨਾ ਥੋੜਾ ਜਿਹਾ ਕਹਿੰਦੇ ਆ ਹਿੰਮਤ ਐਕਸਟਰਾ ਹੋ ਰਹੀ ਹੈ ਕਿ ਕਿਉਂਕਿ ਆਪ ਹੀ ਕੈਂਡੀਡੇਟ ਆ ਤੇ ਆਪ ਹੀ ਕੈਂਡੀਡੇਟ ਦੇ ਹੋਣ ਦੇ ਨਾਤੇ ਆਪ ਵੋਟ ਪਾਣਾ, ਆਪਣੇ ਬੂਥ ਵਿੱਚ ਪਾਣਾ, ਮੈਂ ਤਾਂ ਉਹ ਈਸ਼ਵਰ ਦਾ, ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਕਿ ਇੰਨਾ ਮੈਨੂੰ ਇੱਥੇ ਤੱਕ ਪਹੁੰਚਾਇਆ ਹੈਗਾ।
ਜੋ Ludhiana ਦੇ ਲੋਕਾਂ ਵੱਲੋਂ ਸਰਦਾਰ ਪਰਉਪਕਾਰ ਸਿੰਘ ਘੁੰਮਣ ਨੂੰ ਸਪੋਰਟ ਮਿਲੀ ਆ, ਮੈਂ ਸਮਝਦਾ ਪਹਿਲੀ ਵਾਰ ਆ ਕਿ ਇੱਕ ਐਸਾ ਕੈਂਡੀਡੇਟ ਜਿਹਨੂੰ ਕਿ ਵਿਰੋਧੀ ਵੀ ਕਹਿ ਰਿਹਾ ਵੀ ਇੱਕ ਸ਼੍ਰੋਮਣੀ Akali ਦਲ ਨੇ ਇਹੋ ਜਿਹਾ ਕੈਂਡੀਡੇਟ ਦਿੱਤਾ ਜਿਹੜਾ ਕਿ ਬੇਦਾਗ ਮਜ਼ਲੂਮਾਂ ਦੀ ਰੱਖਿਆ ਕਰਨ ਵਾਲਾ, ਜੋ ਜੇ ਕੱਲ ਆਸ਼ੂ ਦੀ ਜ਼ਮਾਨਤ ਕਰਾਉਣ ਵਾਲਾ ਵੀ ਹੈ, ਦਿਲਰੋਜ਼ ਦਾ ਕੇਸ ਲੜ ਕੇ ਉਸ ਦੀ ਮਾਂ ਨੂੰ ਰਾਹਤ ਦੇਣ ਵਾਸਤੇ ਉਹਨੂੰ ਫਾਂਸੀ ਦਾ ਆਰਡਰ ਕਰਾਏ, ਇਹ ਬਹੁਤ ਵੱਡੀ ਗੱਲ ਆ। ਚਾਵਲਾ ਜੀ,
ਸੱਤ ਵਾਰ ਦੇ ਪ੍ਰਧਾਨ ਰਹੇ ਆ ਬਾਰ ਦੇ, ਕੱਲਾ ਕੱਲਾ ਵਕੀਲ ਖੜਾ ਹੈ।
ਘੁੰਮਣ ਸਾਹਿਬ,
ਸੱਤ ਵਾਰ ਦੇ ਪ੍ਰਧਾਨ ਰਹੇ ਆ ਘੁੰਮਣ ਸਾਹਿਬ ਬਾਰ ਦੇ।
ਚਾਵਲਾ ਜੀ, ਘੁੰਮਣ ਸਾਹਿਬ, ਤੁਸੀਂ
ਘੁੰਮਣ ਸਾਹਿਬ, ਪੋਜੀਸ਼ਨ
ਦੇਖੋ, ਮੈਂ ਬੇਨਤੀ ਲਾ ਰਿਹਾ, ਮੇਰੀ ਗੱਲ ਪੂਰੀ ਸੁਣ ਲਓ। ਜਿਹੜਾ ਮੈਂ ਤਾਂ ਧੰਨਵਾਦ ਕਰਦਾ ਸਰ, ਮੈਂ ਕਿੱਦਾਂ ਦੇਖਾਂ?
ਸਾਹਮਣੇ ਦੇਖੋ।
ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਮੇਰੀ ਬੇਨਤੀ ਹੈ, ਮੈਂ ਰਾਵਣ ਨਹੀਂ ਹੈਗਾ, ਮੇਰੇ ਬਾਰਾਂ ਮੂੰਹ ਨਹੀਂ ਹੈਗੇ, ਦਸ ਮੂੰਹ ਨਹੀਂ ਹੈਗੇ ਸੱਚ। ਮੈਂ ਤਾਂ ਮੈਂ ਤਾਂ ਇਨਸਾਨ ਆ ਛੋਟਾ ਜਿਹਾ, ਮੈਂ ਤਾਂ ਇੱਕ ਆਮ ਆਦਮੀ ਹੈਗਾ, ਮੈਂ ਤਾਂ ਲਾਇਰ ਆ। ਸੋ ਮੇਰੀ ਜਿਹੜੀ ਬੇਨਤੀ ਹੈ
ਸਰ, ਲਾਇਰ ਕਚਹਿਰੀ ਉਤਰੇ ਸੀਗੇ।
ਪਹਿਲੇ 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 ਇਹ ਪਹਿਲੇ ਇੱਕ ਨਹੀਂ, ਪਹਿਲੇ।
ਚਲੋ, ਇਹ ਸੀਗੇ ਘੁੰਮਣ ਸਾਹਿਬ, ਪਰਉਪਕਾਰ ਸਿੰਘ ਘੁੰਮਣ, ਉਹਨਾਂ ਦੇ ਕੀ ਨਾਮ ਆ? ਹਾਂ, ਕੋਈ ਲੋਕ ਵੋਟ ਪਾ ਕੇ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕਿਹੜੇ ਕਿਹੜੇ ਮੁੱਦਿਆਂ ਤੇ ਵੋਟ ਪਾਈ ਹੈ?
ਕਿ ਹਰ ਇੱਕ ਦਾ ਕੰਮ ਕਰੇ ਕੋਈ, ਕਿਸੇ ਦਾ ਕੰਮ ਕੋਈ ਰਵੇ ਨਾ, ਕੋਈ ਆ- ਆ- ਆਪਸ ਚ ਕੋਈ ਧੜੇਬੰਦੀ ਵਾਲਾ ਕੰਮ ਨਾ ਹੋਵੇ।
ਹੂੰ ਹੂੰ ਹੂੰ
ਬਸ ਵੋਟ ਆਪਣੇ ਬਸ ਜਿਹਨੂੰ ਪਾਣੀ ਆਪਣੀ ਮਰਜ਼ੀ ਨਾਲ ਪਾਓ, ਜਿਹੜਾ ਕੰਮ ਕਰੇ ਇਲਾਕੇ ਦਾ ਬਸ।
ਕਿਹੜੇ ਕਿਹੜੇ ਐਸੇ ਵਿਕਾਸ ਕਰ ਰਹੇ ਰੁਕੇ ਹੋਏ ਨੇ ਸਾਢੇ ਤਿੰਨ ਸਾਲ ਤੋਂ, ਜਿਹੜੇ ਹੋਏ ਹੀ ਨਹੀਂ ਹਜੇ ਤੱਕ, ਉਹ ਅ, ਹੁਣ ਉਹ ਉਹ ਮੁੱਦਿਆਂ ਤੇ ਲੋਕ ਵੋਟ ਪਾਉਣ?
ਕੁਛ ਕੁ ਕੀਤੇ ਆ, ਕੁਛ ਕੁ ਨਹੀਂ ਹੋਏ, ਪਰ ਸਰਕਾਰ ਨੂੰ ਕਰਨੇ ਚਾਹੀਦੇ ਸਾਰੇ ਕੰਮ ਜਿਹੜੇ ਹੈਗੇ ਆ।
ਹੂੰ ਹੂੰ
ਜੇ ਕੰਮ ਕੀਤੇ ਹੋਣ ਤੇ ਆਪੇ ਹੀ ਵੋਟ ਪੈਣੀ ਹੈ।
ਹੂੰ
ਇਸੇ ਮੁੱਦੇ ਤੇ ਬਸ ਇਹੀ ਚੱਕਰ।
ਪਾਰਟੀ ਨੂੰ ਵੋਟ ਪਾ ਰਹੇ ਹੋ, ਉਮੀਦਵਾਰ ਨੂੰ ਵੋਟ ਪਾ ਰਹੇ ਹੋ?
ਇਹਦਾ ਜਿਹੜਾ ਉਮੀਦਵਾਰ ਚੰਗਾ ਹੋਏਗਾ, ਉਹਨੂੰ ਪਾਣੀ ਹਰ ਇੱਕ ਨੇ ਵੋਟ ਆਪਣੀ, ਜਿਹਨੂੰ ਪਾਣੀ ਪਾਓ, ਬਸ ਕ- ਕੰਮ ਕਰਨ ਵਾਲਾ ਬੰਦਾ ਹੋਵੇ ਬਸ।
ਕਰਨ ਵਾਲਾ।
ਬਸ।
ਪਰਉਪਕਾਰ ਸਿੰਘ ਘੁੰਮਣ ਦੇ ਬੇਟੀ ਜੀ ਹੈ, ਨਾਲ ਗੱਲਬਾਤ ਕਰਦੇ ਆ। ਇਹ ਵੀ ਜਿਹੜੇ ਚੋਣ ਪ੍ਰਚਾਰ ਦੇ ਵਿੱਚ ਕਾਫੀ ਇਹਨਾਂ ਦਾ ਅਹਿਮ ਰੋਲ ਰਿਹਾ ਵਾ। ਕਿਸ ਤਰ੍ਹਾਂ ਦਾ ਪ੍ਰ- ਚੋਣ ਪ੍ਰਚਾਰ ਰਿਹਾ ਤੁਹਾਡਾ? ਦੇਖਿਆ ਗਿਆ ਸੀਗਾ ਕਾਫੀ ਤੁਹਾਡਾ ਵੀ ਬਹੁਤ ਯੋਗਦਾਨ ਸੀਗਾ ਤੇ ਹੁਣ ਮਤਦਾਨ ਦੇਣ ਆਏ ਨੇ, ਹਨਾ? ਤੇ ਕੀ ਕੀ ਕਿਹੜੇ ਕਿਹੜੇ ਮੁੱਦਿਆਂ ਤੇ ਮਤਦਾਨ ਦੇਣਗੇ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਤੇ ਅੱਜ ਹੀ ਬੜਾ ਵਧੀਆ ਦਿਨ ਹੈ, ਜਿੱਦਾਂ ਫਾਦਰ ਸਾਹਿਬ ਨੇ ਕਿਹਾ, ਅੱਜ ਵੋਟ ਪਾਉਣ ਲਈ ਸਾਰੇ ਨਿਕਲ ਰਹੇ ਨੇ ਤੇ ਬੜਾ ਜ਼ਰੂਰੀ ਹੈ ਇਹ ਆਪਣਾ ਵੋਟ ਪਾਉਣਾ, ਕਿਉਂਕਿ ਦੇਖੋ, ਆਪਾਂ ਆਪਣੇ ਹੱਥ 'ਚ ਹੈ ਕਿ ਆਪਾਂ ਕਿੱਦਾਂ ਦਾ ਲੀਡਰ ਚੂਜ਼ ਕਰਨਾ ਚਾਹੁੰਦੇ ਹਾਂ। ਤੇ ਜਿੱਦਾਂ ਕਿ ਮੈਂ ਕਹਿੰਦੀ ਹਾਂ ਕਿ ਆਪ- ਇਸ ਟਾਈਮ Ludhiana ਸਿਟੀ ਨੂੰ ਲੀਡਰ ਨਾਲ ਜ਼ਿਆਦਾ ਇੱਕ ਰਿਪਰੈਜ਼ੈਂਟੇਟਿਵ ਦੀ ਲੋੜ ਹੈ, ਇੱਕ ਵੌਇਸ ਦੀ ਲੋੜ ਹੈ, ਕਿਉਂਕਿ ਅ, ਆਪਣੇ ਬਹੁਤ ਮੁੱਦੇ ਨੇ ਇਹੋ ਜਿਹੇ ਜਿਹੜੇ ਅੱਜ ਤੱਕ ਅਸੈਂਬਲੀ ਤੱਕ ਪਹੁੰਚ ਨਹੀਂ ਪਾ ਰਹੇ। ਜੇ ਪਹੁੰਚ ਵੀ ਰਹੇ ਹੈ ਤਾਂ ਉਹਨਾਂ ਤੇ ਕੋਈ ਐਕਟ ਨਹੀਂ ਕਰ ਰਿਹਾ। ਤੇ ਮੈਂ ਸਾਰਿਆਂ ਨੂੰ ਬਸ ਇੱਕ ਅਪੀਲ ਕਰੂੰਗੀ ਕਿ ਜਦ ਵੀ ਵੋਟ ਪਾਉਣ ਨਿਕਲੋ, ਵੋਟ ਪਾਓ, ਬਹੁਤ ਸੋਚ ਸਮਝ ਕੇ ਵੋਟ ਪਾਓ, ਆਪਣੇ ਕੈਂਡੀਡੇਟਸ ਨੂੰ ਮੈਰਿਟ ਬੇਸਿਸ ਤੇ ਵੋਟ ਪਾਓ। ਬਹੁਤ ਜ਼ਰੂਰੀ ਹੈ ਇੱਕ ਪੜ੍ਹਿਆ ਲਿਖਿਆ ਇਨਸਾਨ ਤੁਹਾਡੇ ਸਾਹਮਣੇ ਖੜਾ ਹੋਵੇ, ਉਹ ਇਨਸਾਨ ਜਿਹਨੂੰ ਪਤਾ ਹੈ ਕਿ ਜਦ ਕੋਈ ਦਿੱਕਤ ਪਰੇਸ਼ਾਨੀ ਹੋਵੇ ਤਾਂ ਕਿਹੜਾ ਦਰਵਾਜ਼ਾ ਜਾ ਕੇ ਖਟਖਟਾਉਣਾ ਹੈ। ਬਸ ਇੰਨੀ ਕੁ ਮੇਰੀ ਬੇਨਤੀ ਹੈ।
ਅੱਛਾ ਘੁੰਮਣ ਸਾਹਿਬ ਅ, ਰਾਜਨੀਤੀ ਦਾ ਚਲੋ ਘੱਟ ਨੇ, ਐਡਵੋਕੇਟ ਵਕੀਲ ਜ਼ਿਆਦਾ ਨੇ, ਤੇ ਇਹ ਪਹਿਲਾ ਜਿਹੜਾ ਕਿ ਐਕਸਪੀਰੀਅੰਸ, ਤੁਸੀਂ ਘਰ ਜ਼ਿਆਦਾ ਰਹਿੰਦੇ ਹੋ, ਤੁਸੀਂ ਜ਼ਿਆਦਾ ਕਲੋਜ਼ ਹੋ, ਕਿਉਂਕਿ ਹਰ ਇੱਕ ਬਾਪ ਇੱਕ ਧੀ ਦੇ ਨਾਲ ਜ਼ਿਆਦਾ ਰਿਲੇਸ਼ਨ ਹੁੰਦਾ ਹੈ। ਤੇ ਕਿਸ ਤਰ੍ਹਾਂ ਦੀ ਅਪਰਚੂਨਿਟੀ ਹੈ ਤੇ ਕਿਸ ਤਰ੍ਹਾਂ ਦਾ ਔਖਾ ਰਾਸਤਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਇੱਕ ਚੀਜ਼ ਮੈਂ ਕਰੈਕਟ ਕਰਨਾ ਚਾਹੂੰਗੀ, ਘੁੰਮਣ ਸਾਹਿਬ ਵਕੀਲ ਨੇ, ਅ, ਜ਼ਿਆਦਾ ਨਹੀਂ ਜਾਂ ਘੱਟ ਨਹੀਂ, ਉਹ ਵਕੀਲ ਨੇ, ਉਹ ਪੇਸ਼ੇ ਤੋਂ ਵਕੀਲ ਨੇ ਤੇ ਵਕੀਲਾਂ ਦਾ ਕੰਮ ਹੁੰਦਾ ਹੈ ਸੱਚ ਦੇ ਨਾਲ ਖੜਨਾ।
ਹਰ ਇੱਕ ਇਨਸਾਨ ਦਾ ਸਾਥ ਦੇਣਾ ਜੋ ਸਹੀ ਹੈ, ਤੇ ਮੇਰੇ ਫਾਦਰ ਸਾਹਿਬ ਵੀ ਉੱਦਾਂ ਦੇ ਹੀ ਨੇ, ਉਹਨਾਂ ਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ ਹੈ ਤੇ ਅੱਗੇ ਵੀ ਦਿੰਦੇ ਰਹਿਣਗੇ।
ਹੂੰ
ਚਲੋ ਮੈਂ ਕਿਸੇ ਕੇਸ ਦੀ ਨਹੀਂ ਗੱਲ ਕਰਦੀ, ਪਰ ਸਾਰਿਆਂ ਨੂੰ ਪਤਾ ਹੈ ਉਹਨਾਂ ਨੇ ਕਈ ਇੱਦਾਂ ਫ੍ਰੀ ਆਫ ਕਾਸਟ ਕੇਸਿਸ ਲੜੇ ਹੈ ਤੇ ਹੁਣ ਉਹ ਇੱਕ ਕਚਹਿਰੀ 'ਚ ਖੜਨ ਜਾ ਰਹੇ ਹਨ ਜੋ ਕਿ ਲੋਕਾਂ ਦੀ ਕਚਹਿਰੀ ਹੈ।
ਹੂੰ ਹੂੰ
ਇੱਕ ਕੇਸ ਲੜਨ ਜਾ ਰਹੇ ਹਨ ਬਹੁਤ ਵੱਡਾ, ਜੋ ਕਿ ਸਾਰੇ ਸ਼ਹਿਰ ਦਾ ਕੇਸ ਹੈ, ਪ- ਪੂਰੇ ਹਲਕੇ ਦਾ ਕੇਸ ਹੈ, ਤੇ ਬਹੁਤ ਵਧੀਆ ਲੱਗ ਰਿਹਾ ਸਾਨੂੰ। ਦੇਖੋ, ਅੱਜ ਅਸੀਂ ਲੋਕਾਂ 'ਚ ਵਿਚਰ ਰਹੇ ਹਾਂ, ਹੌਲੀ ਹੌਲੀ ਹੋਰ ਵਿਚਰਾਂਗੇ ਤੇ ਇੱਕ ਇੱਕ ਘਰ ਤੱਕ ਜਾ ਰਹੇ ਹਾਂ, ਇੱਕ ਇੱਕ ਗਲੀ ਮੁਹੱਲੇ ਤੱਕ ਜਾ ਰਹੇ ਹਾਂ, ਉਹਨਾਂ ਦੀ ਦਿੱਕਤਾਂ ਸਮਝ ਰਹੇ ਹਾਂ। ਤੇ ਸਾਨੂੰ ਆਪਣੇ ਘਰਾਂ 'ਚ ਕਈ ਵਾਰੀ ਏਸੀ 'ਚ ਬੈਠ ਕੇ ਲੱਗਦਾ ਹੈ ਕਿ ਨਹੀਂ ਜੀ ਸਭ ਠੀਕ ਹੈ, ਪਰ ਨਹੀਂ ਠੀਕ, ਆਪਣੇ ਸ਼ਹਿਰ ਦੇ ਹਾਲਾਤ ਨਹੀਂ ਠੀਕ।
ਅੱਛਾ, ਘੁੰਮਣ ਸਾਹਿਬ ਜੇ ਜਿੱਤ ਜਾਂਦੇ ਨੇ ਤੇ ਦੋ ਦੋ ਜ਼ਿੰਮੇਵਾਰੀਆਂ ਪੈ ਜਾਂਦੀਆਂ ਹਨਾ, ਆ ਕਬੀਲਦਾਰੀਆਂ ਦੋ ਦੋ ਹੋ ਜਾਊਗੀਆਂ, ਦੋ ਕੀ ਮੈਨੂੰ ਤਾਂ ਲੱਗਦਾ ਤਿੰਨ ਤਿੰਨ ਹੋ ਜਾਊਗੀਆਂ, ਘਰ ਦਾ ਵੀ ਦੇਖਣਾ ਪੈਂਦਾ ਵਾ ਹਨਾ, ਤੇ ਉਸ ਚੀਜ਼ ਨੂੰ ਕਿਸ ਤਰ੍ਹਾਂ ਹੈਂਡਲ ਕਰਨਗੇ?
ਅ ਦੇਖੋ, ਮੇਰੇ ਮਦਰ ਬਹੁਤ ਹੀ ਸਿਆਣੇ ਨੇ, ਬਹੁਤ ਜ਼ਿਆਦਾ, ਉਹਨਾਂ ਦਾ ਬਹੁਤ ਸਪੋਰਟ ਹੈ, ਉਹ ਬੈਕਬੋਨ ਹੈ ਘੁੰਮਣ ਸਾਹਿਬ ਦੀ, ਤੇ ਘਰ ਦੀ ਤਾਂ ਉਹਨਾਂ ਨੂੰ ਕਦੇ ਅਸੀਂ ਫਿਕਰ ਲੈਣ ਨਹੀਂ ਦਿੱਤੀ, ਉਹ ਘਰ ਸਾਂਭਣਗੇ।
ਹੂੰ ਹੂੰ ਹੂੰ
ਜਿੱਥੇ ਤੱਕ ਵਕੀਲ ਹੋਣ ਦੀ ਗੱਲ ਹੈ, ਆਪਣੇ ਚੇਂਬਰ ਦੀ ਗੱਲ ਹੈ, ਅਦਾਲਤਾਂ ਦੀ ਗੱਲ ਹੈ, ਤਾਂ ਮੇਰੇ ਬ੍ਰਦਰ ਨੇ ਐਡਵੋਕੇਟ ਮਨਤਾਰਨ ਸਿੰਘ ਘੁੰਮਣ, ਉਹ ਸਾਰਾ ਆਪਣਾ ਅਦਾਲਤ ਦਾ ਕੰਮ ਸਾਂਭਦੇ ਨੇ ਤੇ ਉਹੀ ਸਾਂਭਣਗੇ।
ਅਦਾਲਤਾਂ ਦੀ। ਹੂੰ ਹੂੰ
ਤੇ ਇਹਨਾਂ ਨੂੰ ਅਸੀਂ ਬਸ ਹੁਣ ਲੋਕਾਂ ਲਈ ਦਿੱਤਾ ਹੈ, ਹੁਣ ਲੋਕੀ ਇਹਨਾਂ ਨਾਲ ਕੰਮ ਕਰਵਾਉਣ ਤੇ ਇਹ ਕਰਨ 'ਚ ਇੰਟਰਸਟਿਡ ਵੀ ਹੈ।
ਹੂੰ ਅੱਛਾ,
ਹੁਣ ਇੱਕ ਉਮਰ ਹੋ ਚੁੱਕੀ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਨਹੀਂ, ਹੁਣ ਲੋਕਾਂ ਨੂੰ ਮੇਰੀ ਲੋੜ ਹੈ।
ਤੇ ਸਵੇਰੇ ਕਿੱਥੇ ਕਿੱਥੇ ਗਏ ਘੁੰਮਣ ਸਾਹਿਬ?
ਅਸੀਂ ਸਵੇਰੇ ਪਹਿਲਾਂ ਨਾਨਕਸਰ ਗਏ ਸੀਗੇ, ਪਹਿਲਾਂ ਨਾਨਕਸਰ ਜਗਰਾਉਂ, ਫਿਰ ਨਾਨਕਸਰ ਇੱਥੇ, ਹਰ ਜਗ੍ਹਾ ਮੱਥਾ ਟੇਕ ਕੇ ਆਸ਼ੀਰਵਾਦ ਲਿੱਤਾ ਹੈ ਵੱਡਿਆਂ ਦਾ, ਬਜ਼ੁਰਗਾਂ ਦਾ। ਮੈਂ ਤਾਂ ਆਪਣੇ ਸਹੁਰਿਆਂ ਘਰੋਂ ਆਈ ਹਾਂ ਤੇ ਮੈਂ ਉਹਨਾਂ ਦਾ ਵੀ ਆਸ਼ੀਰਵਾਦ ਲੈ ਕੇ ਆਈ ਹਾਂ।
ਸਾਢੇ ਤਿੰਨ ਸਾਲ ਹੋ ਗਏ ਇੱਥੇ ਤੁਹਾਨੂੰ, ਇੱਥੇ ਤੁਸੀਂ ਵੀ ਇੱਥੇ ਹੈਗੇ ਹੋ, ਜਦ ਦੀ ਸਰਕਾਰ ਆਈ ਹੈ, ਕਿਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ ਸੀਗੇ?
ਮੈਂ ਮਾੜਾ ਨਹੀਂ ਕਹੂੰਗੀ, ਪਰ ਇਹ ਬਹੁਤ ਹੀ ਮਾੜੇ ਹਾਲਾਤ ਪੈਦਾ ਹੋ ਗਏ ਸੀਗੇ।
ਪਰ ਜੋ ਸੱਚਾਈ ਹੈ ਉਹ ਤਾਂ ਦੱਸਣੀ ਪੈਂਦੀ ਹੈ।
ਸੱਚਾਈ ਹੈ, ਸੱਚਾਈ ਇਹ ਹੈ ਕਿ ਇੰਨੇ ਵਾਅਦੇ ਕਰਕੇ ਇੱਕ ਇੱਕ ਵਾਅਦਾ ਝੂਠਾ ਨਿਕਲਿਆ, ਇੱਕ ਇੱਕ ਲਾਰਾ ਜੋ ਲਗਾਇਆ ਗਿਆ ਸੀਗਾ ਉਹ ਪੂਰਾ ਨਹੀਂ ਕੀਤਾ ਗਿਆ। ਇੰਨੀ ਕੀ ਸ਼ਰਮ ਕਰ ਲੈਂਦੇ ਕਿ ਇਸ ਵੋਟਾਂ ਤੱਕ, ਮੈਂ ਕੁਝ ਦਿਨ ਪਹਿਲਾਂ ਅਰੋੜਾ ਸਾਹਿਬ ਨੇ ਇੱਕ ਪਾਇਆ ਸੀਗਾ ਸੱਤਰ ਦਿਨ ਦੇ ਕੰਮ, ਤੇ ਉਹ ਸੱਤਰ ਦਿਨ ਦੇ ਕੰਮ ਜੇ ਤੁਸੀਂ ਕਰ ਸਕਦੇ ਹੋ, ਫਿਰ ਤੁਸੀਂ ਤਿੰਨ ਸਾਲ ਕਿਉਂ ਨਹੀਂ ਕੰਮ ਕਰ ਸਕਦੇ ਸੀਗੇ?
ਹੂੰ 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 ਚਲੋ, ਬਹੁਤ ਬਹੁਤ ਧੰਨਵਾਦ।
ਬਸ ਇੰਨਾ ਕੁ ਮੇਰਾ ਇੱਕ ਸਵਾਲ ਹੈ ਇਸ ਸਰਕਾਰ ਨੂੰ।
ਇਹ ਸੀਗੇ ਪਰਉਪਕਾਰ ਸਿੰਘ ਦੇ ਅ, ਬੇਟੀ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅ, ਘੁੰਮਣ ਸਾਹਿਬ ਜਿਹੜੇ ਹੁਣ ਅਸੀਂ ਘੁੰਮਣ ਸਾਹਿਬ ਨੂੰ ਹੁਣ ਲੋਕਾਂ ਦੇ ਲਈ ਦੇਤਾ ਵਾ, ਜੇ ਜਿੱਤਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਾਂ ਤੇਈ ਜੂਨ ਨੂੰ ਹੀ ਦੇਖਣਾ ਹੋਏਗਾ। ਪਰ ਹੁਣ ਘੁੰਮਣ ਸਾਹਿਬ ਜਿਹੜੇ ਕਿ ਆ ਆ ਵੋਟ ਦੇਣ ਆਏ ਨੇ ਤੇ ਗੱਲਬਾਤ ਵੀ ਕਰਾਂਗੇ, ਕੋਸ਼ਿਸ਼ ਕਰਾਂਗੇ, ਵੋਟ ਦੇਣ ਆਏ ਨੇ ਤੇ ਗੱਲਬਾਤ ਕਰਾਂਗੇ। ਤਮਾਮ ਜਿਹੜੇ ਅ, ਸਵੇਰੇ ਅ, ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਵੀ ਆਪਣਾ ਮਤਦਾਨ ਦੇਣ ਆਏ ਪਰਿਵਾਰ ਦੇ ਨਾਲ, ਤੇ ਉੱਥੇ ਹੀ ਪਰਉਪਕਾਰ ਸਿੰਘ ਘੁੰਮਣ ਵੀ ਆਪਣੇ ਪਰਿਵਾਰ ਦੇ ਨਾਲ ਇੱਥੇ ਵੋਟ ਦੇਣ ਆਏ ਆਉਂਦੇ ਹੋਏ ਨਜ਼ਰ ਆਏ ਨੇ। ਤੇ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇੱਥੇ ਪਰਉਪਕਾਰ ਸਿੰਘ ਘੁੰਮਣ ਅਤੇ ਉਹਨਾਂ ਦੇ ਪਰਿਵਾਰ ਅਤੇ Akali ਦਲ ਦੇ ਲੀਡਰ ਵੀ ਇੱਥੇ ਪਹੁੰਚੇ ਨੇ। ਲੀਡਰ ਪਹੁੰਚ ਕੇ ਤੇ ਹੁਣ ਇੱਥੇ ਵੋਟ ਦੇ ਰਹੇ ਨੇ ਤੇ ਲੋਕ ਵੀ ਜਿਹੜੀ ਹੈ ਕਾਫੀ ਇੱਥੋਂ ਦੀ ਲੋ- ਵੋਟ ਦੇ ਰਹੀ ਹੈ ਦਿੰਦੇ ਹੋਏ ਨਜ਼ਰ ਆ ਰਹੇ ਨੇ। ਗੱਲ ਕਰ ਲਈਏ ਪੱਛਮੀ ਹਲਕੇ ਦੀ, ਪੱਛਮੀ ਹਲਕੇ ਦੇ ਵਿੱਚ ਕਾਫੀ ਜ਼ਿਆਦਾ ਅ, ਇੱਥੇ ਸੂਝਵਾਨ ਅਤੇ ਐਜੂਕੇਟਿਡ ਪੀਪਲ ਪਰਸਨ ਨੇ ਤੇ ਉਹਨਾਂ ਦੀ ਵੀ ਕਈ ਕਈ ਸਮੱਸਿਆ, ਕੁਝ ਸਮੱਸਿਆਵਾਂ ਨੇ ਤੇ ਤਮਾਮ ਜਿਹੜੀ ਹੈ ਅ, ਪਾਰਟੀਆਂ ਨੇ, ਉਮੀਦਵਾਰੀ ਪਾਰਟੀਆਂ ਨੇ, ਲੋਕਾਂ ਦੇ ਵੱਲੋਂ ਕਿਹਾ ਜਾਂਦਾ ਪਾਰਟੀਆਂ ਨੂੰ ਦੇਖ ਕੇ ਵੋਟ ਨਹੀਂ ਪਾਈ ਜਾਏਗੀ, ਕੰਮ ਨੂੰ ਦੇਖ ਕੇ ਵੋਟ ਪਾਈ ਜਾਏਗੀ। ਗੱਲਬਾਤ ਵੀ ਕਰਾਂਗੇ। ਘੁੰਮਣ ਸਾਹਿਬ,
ਜੋ ਨਾਰਕੋਟਿਕ ਵੇਚਤਾ, ਜੋ ਪੈਸਾ ਦੇਤਾ, ਜੋ ਇਹ ਕੱਪੜੇ ਵੰਡਤੇ, ਜੋ ਇਹ ਸ- ਰਾਸ਼ਨ ਵੰਡਤਾ, ਸਾਰਾ ਕੁਝ ਵੰਡਤਾ।
ਘੁੰਮਣ ਸਾਹਿਬ, ਸਾਢੇ ਤਿੰਨ ਸਾਢੇ ਤਿੰਨ ਸਾਲ ਬੀਤ ਗਏ, ਹੁਣ ਲੋਕ ਕਹਿ ਰਹੇ ਹੈ ਕਿ ਡਿਵੈਲਪਮੈਂਟ ਨਹੀਂ ਹੋਈ ਹੈ, ਕਿ ਜਿਮਨੀ ਚੋਣਾਂ ਜੇ ਨਾ ਹੁੰਦੀਆਂ ਤੇ ਏਦਾਂ ਹੀ ਰਹਿਣਾ ਸੀਗਾ?
ਇਹ ਜਿਹੜਾ- ਇਹ ਅੱਗੇ- ਇਹ ਇਹ ਅੱਗੇ ਵੀ ਇਹੀ ਮਾੜਾ ਹੋਣਾ ਵਾ ਜਦ ਤੱਕ ਆਪਾਂ ਜਿੱਤਦੇ ਨਹੀਂ ਗਏ। ਜਿੱਤ ਕੇ ਨਾ ਦਿਖਾਵਾਂਗੇ ਤੇ ਡਿਵੈਲਪਮੈਂਟ ਸ਼ੁਰੂ ਹੋ ਜੂ।
ਘੁੰਮਣ ਸਾਹਿਬ, ਜੇ ਤੁਸੀਂ ਜਿੱਤਦੇ ਹੋ, ਚਾਰ ਚਾਰ ਕਬੀਲਦਾਰੀਆਂ ਹੋ ਜਾਣੀਆਂ, ਕਿਸ ਤਰ੍ਹਾਂ ਸੰਭੋਗੇ? ਜਨਤਾ ਨੂੰ ਟਾਈਮ ਦੋਗੇ, ਅਦਾਲਤ ਨੂੰ ਟਾਈਮ ਦੋਗੇ, ਪਰਿਵਾਰ ਨੂੰ ਦੋਗੇ, ਕਿਸ ਤਰ੍ਹਾਂ ਦੋਗੇ?
ਇਹ ਬਹੁਤ ਸੌਖੀ ਗੱਲ ਹੈ ਮੇਰੇ ਵਾਸਤੇ। ਵਕਾਲਤ, ਅਦਾਲਤ, ਸਿਆਸਤ ਇੱਕੋ ਜਿਹੀ ਹੈ, ਇੱਕੋ ਜਿਹੀ ਹੈ, ਇੱਕੋ ਜਿਹੀ ਕਰਾਂਗੇ।
ਹਾਂ ਹਾਂ ਕੀ ਬਾਤ ਹੈ! ਵਕਾਲਤ, ਅਦਾਲਤ ਤੇ ਸਿਆਸਤ ਇੱਕੋ ਚੀਜ਼ ਹੈ, ਕਿਹਾ ਗਿਆ ਪਰੋਪਕਾਰ ਪਰੋਪਕਾਰ ਸਿੰਘ ਘੁੰਮਣ ਦੇ ਵੱਲੋਂ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਦਾ ਯੂਮ ਰਿਪੋਰਟ। ਧੰਨਵਾਦ।